ਦੇਖੋ, ਸਾਡੀ ਮੀਟਿੰਗ ਵਿੱਚ ਜਿਹੜਾ ਮੇਨ ਆਉਣ ਦਾ ਪਰਪਸ ਹੁੰਦਾ, ਅਸੀਂ ਆਪਣੇ ਜੋ ਅੱਜ ਕੱਲ੍ਹ ਕਰੰਟ ਇਸ਼ੂ ਚੱਲ ਰਹੇ ਨੇ, ਉਹਦੇ ਬਾਰੇ ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਗਾਈਡ ਕਰਦੇ ਹਾਂ।
ਇੱਕ ਬਹੁਤ ਸ਼ਾਨਦਾਰ ਮੀਟਿੰਗ ਹਿਮਾਚਲ ਦੇ ਵਿੱਚ ਬੜੋਕ ਦੇ ਵਿੱਚ ਕਰੀ ਹੈ। ਇਹ ਬਹੁਤ ਹੀ ਸ਼ਾਨਦਾਰ ਮੀਟਿੰਗ ਹੋਈ ਹੈ ਅੱਜ, ਬੜੇ ਹੀ ਸਮੂਥ ਤਰੀਕੇ ਨਾਲ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਮੈਨੂੰ ਵੀ ਇਨਵਾਈਟ ਕਰਿਆ ਗਿਆ ਔਰ ਜੇ ਐਸ ਚਾਵਲਾ ਜੀ ਨੂੰ as a general secretary Punjab ਨੂੰ ਜਿਹੜਾ ਹੈਗਾ ਇੱਥੇ ਸ਼ਿਰਕਤ ਕਰੀ ਹੈ।
ਗੌਰਮੈਂਟ ਨੇ ਯੁੱਧ ਨਸ਼ਿਆਂ ਵਿਰੁੱਧ ਕੀਤਾ, ਉੱਥੇ ਅਸੀਂ ਆਪਣੇ ਮੈਂਬਰਾਂ ਨੂੰ ਇੱਕ ਸਟੈਂਡ ਕਲੀਅਰ ਕੀਤਾ ਕਿ ਜਿਹੜੇ ਵੀ ਸਾਡੇ ਜੈਨੂਅਨ ਕੈਮਿਸਟ ਨੇ, ਉਹ ਆਪਣੀ ਸੇਲ ਪਰਚੇਜ਼ ਔਨ the bill ਕਰਨ ਤੇ ਬਿੱਲ ਤੇ ਵੇਚਣ, ਬਿੱਲ ਤੇ ਲੈਣ। ਜਿਹੜੇ ਵੀ ਅਨਐਥੀਕਲ ਸੇਲ ਪਰਚੇਜ਼ ਕਰ ਰਹੇ ਨੇ, ਨਾ ਉਹ ਸਾਡੇ ਕਦੇ ਮੈਂਬਰ ਹੋਣਗੇ, ਨਾ ਅਸੀਂ ਉਹਨਾਂ ਨੂੰ ਰੱਖਾਂਗੇ।
ਇਹ ਹਰ ਸਾਲ ਮੀਟਿੰਗ ਕਰਦੇ ਹੈ, ਬਹੁਤ ਹੀ ਸਾਲਾਂ ਤੋਂ ਮੀਟਿੰਗ ਹੋ ਰਹੀ ਹੈ ਔਰ ਪੂਰਾ ਜਿਹੜਾ ਹੈਗਾ ਸਾਡੀ ਐਨੂਅਲ ਐਨੂਅਲ ਮੀਟਿੰਗ ਹਮੇਸ਼ਾ ਹੀ ਲਗਭਗ ਬਾਹਰ ਹੁੰਦੀ ਹੈ।
ਆਪਣੇ ਮੈਂਬਰਾਂ ਨੂੰ ਇਹ ਵੀ ਅਸ਼ੋਰ ਕਰਾਇਆ ਕਿ ਜਿਹੜਾ ਵੀ ਸਾਡਾ ਮੈਂਬਰ ਜੈਨੂਅਨ ਕੰਮ ਕਰਦਾ, ਅਗਰ ਉਹਨੂੰ ਕਿਤੇ ਤੰਗ ਪਰੇਸ਼ਾਨ ਕੀਤਾ ਜਾਏਗਾ ਤੇ ਐਸੋਸੀਏਸ਼ਨ ਉੱਥੇ ਕਿਤੇ ਵੀ ਚੁੱਪ ਨਹੀਂ ਬੈਠੇਗੀ। ਮੈਂ ਸਭ ਤੋਂ ਪਹਿਲਾਂ ਤਾਂ RAJPURA ਕੈਮਿਸਟ ਐਂਡ ਡਰੱਗਇਸਟ ਐਸੋਸੀਏਸ਼ਨ, ਉਹਨਾਂ ਦੀ ਟੀਮ, ਕਾਕੂ ਜੀ ਦੀ ਟੀਮ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ, ਇੰਨੇ ਸਾਡੇ ਕੈਮਿਸਟ ਇਕੱਠੇ ਕੀਤੇ, ਇਹਨਾਂ ਦਾ ਬਹੁਤ ਬਹੁਤ thanks ਔਰ ਇਹਨਾਂ ਨੇ ਸਾਨੂੰ ਟਾਈਮ ਦਿੱਤਾ। ਦੇਖੋ, ਸਾਡੀ ਮੀਟਿੰਗ ਵਿੱਚ ਜਿਹੜਾ ਮੇਨ ਆਉਣ ਦਾ ਪਰਪਸ ਹੁੰਦਾ, ਅਸੀਂ ਆਪਣੇ ਜੋ ਅੱਜ ਕੱਲ੍ਹ ਕਰੰਟ ਇਸ਼ੂ ਚੱਲ ਰਹੇ ਨੇ, ਉਹਦੇ ਬਾਰੇ ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਗਾਈਡ ਕਰਦੇ ਹਾਂ। ਜਿੱਦਾਂ ਅੱਜ ਕੱਲ੍ਹ ਇੱਕ ਐਮ ਟੀ ਪੀ ਕਿਟ ਦਾ ਫਾਰਮ, ਉਹ ਅਸੀਂ ਆਪਣੇ ਮੈਂਬਰਾਂ ਨੂੰ ਗਾਈਡ ਕੀਤਾ। N R X habit forming drugs ਜਿਹੜੀਆਂ ਨੇ, ਜਿਹੜਾ ਗੌਰਮੈਂਟ ਨੇ ਯੁੱਧ ਨਸ਼ਿਆਂ ਵਿਰੁੱਧ ਕੀਤਾ, ਉੱਥੇ ਅਸੀਂ ਆਪਣੇ ਮੈਂਬਰਾਂ ਨੂੰ ਇੱਕ ਸਟੈਂਡ ਕਲੀਅਰ ਕੀਤਾ ਕਿ ਜਿਹੜੇ ਵੀ ਸਾਡੇ ਜੈਨੂਅਨ ਕੈਮਿਸਟ ਨੇ, ਉਹ ਆਪਣੀ ਸੇਲ ਪਰਚੇਜ਼ ਔਨ the bill ਕਰਨ ਤੇ ਬਿੱਲ ਤੇ ਵੇਚਣ, ਬਿੱਲ ਤੇ ਲੈਣ। ਜਿਹੜੇ ਵੀ ਅਨਐਥੀਕਲ ਸੇਲ ਪਰਚੇਜ਼ ਕਰ ਰਹੇ ਨੇ, ਨਾ ਉਹ ਸਾਡੇ ਕਦੇ ਮੈਂਬਰ ਹੋਣਗੇ, ਨਾ ਅਸੀਂ ਉਹਨਾਂ ਨੂੰ ਰੱਖਾਂਗੇ। ਸੋ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਉਹਨਾਂ ਦਾ ਹੈ ਉਹਨਾਂ ਦੇ ਜਿਹੜੇ ਨਸ਼ਿਆਂ ਵਿਰੁੱਧ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ, ਨਾ ਕਿ ਜੈਨੂਅਨ ਕੈਮਿਸਟ। ਔਰ ਅਸੀਂ ਆਪਣੇ ਮੈਂਬਰਾਂ ਨੂੰ ਇਹ ਵੀ ਅਸ਼ੋਰ ਕਰਾਇਆ ਕਿ ਜਿਹੜਾ ਵੀ ਸਾਡਾ ਮੈਂਬਰ ਜੈਨੂਅਨ ਕੰਮ ਕਰਦਾ, ਅਗਰ ਉਹਨੂੰ ਕਿਤੇ ਤੰਗ ਪਰੇਸ਼ਾਨ ਕੀਤਾ ਜਾਏਗਾ ਤੇ ਐਸੋਸੀਏਸ਼ਨ ਉੱਥੇ ਕਿਤੇ ਵੀ ਚੁੱਪ ਨਹੀਂ ਬੈਠੇਗੀ। ਸਰ, ਅੱਜ ਜਿਹੜੇ ਜਿਹੜੇ ਵੀ ਇਹਨਾਂ ਨੇ ਸਾਡੇ ਸਾਨੂੰ ਮੁੱਦੇ ਦਿੱਤੇ, ਉਹ ਮੋਸਟਲੀ ਸਾਡੇ ਅਸੀਂ ਮੈਮੋਰੰਡਮ ਡਾਕਟਰ ਬਲਬੀਰ ਸਿੰਘ ਨੂੰ ਦੇ ਚੁੱਕੇ ਹਾਂ ਔਰ ਉਹਨਾਂ ਨੇ ਸਾਨੂੰ ਹਰ ਵਾਰੀ ਐਸ਼ੋਰ ਕੀਤਾ ਕਿ ਮੈਂ ਬਹੁਤ ਜਲਦ ਤੁਹਾਡੇ ਨਾਲ ਮੀਟਿੰਗ ਕਰ ਰਿਹਾ, ਮੀਟਿੰਗ ਹੋ ਜਾਏਗੀ, ਆਪਾਂ ਸਾਰੇ ਮਸਲੇ ਸੋਲਵ ਕਰ ਦਾਂਗੇ। ਅੱਜ ਵੀ ਮੈਂ ਗਾਰੰਟੀ ਲੈਂਦਾ ਕਿ ਅਗਰ ਡਾਕਟਰ ਬਲਬੀਰ ਸਿੰਘ ਕਿਤੇ ਮੈਨੂੰ ਦੇਖਣਗੇ ਨਾ, ਉਹ ਪਛਾਣ ਲੈਣਗੇ ਜੀ ਐਸ ਚਾਵਲਾ ਹੀ ਹੈ, ਕਿਉਂਕਿ ਇੰਨੀ ਵਾਰੀ ਅਸੀਂ ਮਿਲ ਚੁੱਕੇ ਹਾਂ, ਇੰਨੀ ਵਾਰ ਰਿਕੁਐਸਟ ਕਰ ਚੁੱਕੇ। ਬਾਕੀ ਗੌਰਮੈਂਟ ਦਾ ਕੰਮ ਹੈ, ਗੌਰਮੈਂਟ ਜਦ ਬੈਠ ਕੇ ਸਾਡੀ ਪ੍ਰੋਬਲਮ ਸੋਲਵ ਕਰਨਾ ਚਾਹੇਗੀ ਤੇ ਕਰ ਦੇਗੀ, ਨਹੀਂ ਤਾਂ ਸਾਡੇ ਮੁੱਦੇ ਤਾਂ ਇੱਦਾਂ ਹੀ ਰਹਿਣੇ। ਨਹੀਂ ਸਰ, ਗੱਲ ਮੁੱਦੇ ਜਿਹੜੇ ਸਾਡੇ ਹੁੰਦੇ ਨੇ, ਜਿਹਦੇ ਪਿੱਛੇ ਕਾਂਗਰਸ ਗੌਰਮੈਂਟ ਸੀਗੀ, ਜਿਹੜੇ ਸਾਡੇ ਮੁੱਦੇ ਅਸੀਂ ਤਿੰਨ ਚਾਰ ਸਾਲ ਚੱਕੇ, ਉਹਨਾਂ ਨੇ ਜਾਂਦੇ ਜਾਂਦੇ ਸਾਡੇ ਸਾਰੇ ਮੁੱਦੇ ਕਰਤੇ।
ਹੁਣ ਲੱਗਦਾ ਇਹ ਵੀ ਜਾਂਦੇ ਜਾਂਦੇ ਕਰ ਦੇਣਗੇ?
ਹੁਣ ਮੈਨੂੰ ਲੱਗਦਾ ਜੀ, ਮੈਂ ਤਾਂ ਮੈਂਬਰਾਂ ਨੂੰ ਕਹਿੰਦਾ, ਮੈਂ ਕਿਹਾ ਹੁਣ ਦਸੰਬਰ ਆਉਣ ਵਾਲੀ ਹੋ ਗਈ ਪੱਚੀ ਦਸੰਬਰ ਛੱਬੀ, ਇਹ ਸਾਲ ਹੋਰ ਹੈ, ਜਿੱਥੇ ਆਪਾਂ ਚਾਰ ਸਾਲ ਕੱਟ ਲਏ, ਆਪਾਂ ਇੱਕ ਸਾਲ ਹੋਰ ਕੱਟ ਲੈਂਦੇ ਹਾਂ। ਮਤਲਬ ਮੁੱਦੇ ਤਾਂ ਸਰ ਅਸੀਂ ਹੱਲ ਕਰਾਉਣੇ ਨੇ, ਔਰ ਨਹੀਂ ਹੋਏਗਾ ਤਾਂ ਫਿਰ ਸਾਨੂੰ ਹੋਰ ਤਰੀਕੇ ਵੀ ਨੇ, ਐਜੀਟੇਸ਼ਨ ਹੈ, ਸਭ ਕੁਛ ਹੈ। ਬਟ ਸਾਡਾ ਇੱਕ ਹੈ ਕਿ ਸਾਡੇ ਕੈਮਿਸਟ ਸਾਰੇ ਆਰਾਮ ਨਾਲ ਕੰਮ ਕਰਨ ਵਾਲੇ ਬੰਦੇ ਨੇ, ਵਾਈਟ ਕਾਲਰ ਜੋਬ ਹੈ। ਅਸੀਂ ਕਹਿੰਦੇ ਸਾਡੇ ਸਾਰੇ ਮੁੱਦੇ ਆਰਾਮ। ਸਰ, ਮੈਂ ਤਾਂ ਆਪਣੇ ਸਾਰੇ ਮੈਂਬਰਾਂ ਨੂੰ, ਆਪਣੇ ਜੂਨੀਅਰ ਜਿੰਨੇ ਵੀ ਨੇ, ਜੋ ਸਾਡਾ ਐਕਸਪੀਰੀਅੰਸ ਹੈ, ਅਸੀਂ ਇਹੀ ਕਹਿੰਦੇ ਹਾਂ ਕਿ ਵੀ ਅਗਰ ਅਸੀਂ ਐਜ਼ ਏ ਕੈਮਿਸਟ ਆਪਣਾ ਪ੍ਰੋਫੈਸ਼ਨ ਚਲਾਉਣਾ ਹੈ ਤਾਂ ਸਾਨੂੰ ਨੀਟ ਐਂਡ ਕਲੀਨ ਕੰਮ ਕਰਨਾ ਪਏਗਾ। ਇੱਕ ਮਾਡਰਨ ਫਾਰਮੇਸੀ ਸਾਨੂੰ ਅਡੋਪਟ ਕਰਨੀ ਪੈਣੀਆਂ ਨੇ, sale purchase N R X item ਸਾਨੂੰ ਬਿੱਲ 'ਤੇ ਲੈਣੇ ਪੈਣੇ ਹੈ, ਪ੍ਰਸਕ੍ਰਿਪਸ਼ਨ 'ਤੇ ਵੇਚਣੇ ਪੈਣੇ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਕਹਿੰਦੇ ਕਿ ਸਾਡਾ ਹਰ ਕੈਮਿਸਟ ਦੇ ਘਰ ਇੱਕ ਫਾਰਮਾਸਿਸਟ ਵੀ ਹੋਣਾ ਚਾਹੀਦਾ ਜਿਹੜੇ ਰਿਟੇਲਰ ਕਰਦੇ ਨੇ।
Thank you.
ਮੈਂ ਅੱਜ ਰਾਜਪੁਰੇ RAJPURA ਕੈਮਿਸਟ ਐਂਡ ਡਰੱਗਇਸਟ ਐਸੋਸੀਏਸ਼ਨ ਨੇ ਇੱਕ ਬਹੁਤ ਸ਼ਾਨਦਾਰ ਮੀਟਿੰਗ ਹਿਮਾਚਲ ਦੇ ਵਿੱਚ ਬੜੋਕ ਦੇ ਵਿੱਚ ਕਰੀ ਹੈ। ਇਹ ਬਹੁਤ ਹੀ ਸ਼ਾਨਦਾਰ ਮੀਟਿੰਗ ਹੋਈ ਹੈ ਅੱਜ, ਬੜੇ ਹੀ ਸਮੂਥ ਤਰੀਕੇ ਨਾਲ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਮੈਨੂੰ ਵੀ ਇਨਵਾਈਟ ਕਰਿਆ ਗਿਆ ਔਰ ਜੇ ਐਸ ਚਾਵਲਾ ਜੀ ਨੂੰ ਐਜ਼ ਏ ਜਨਰਲ ਸੈਕਟਰੀ ਪੰਜਾਬ ਨੂੰ ਜਿਹੜਾ ਹੈਗਾ ਇੱਥੇ ਸ਼ਿਰਕਤ ਕਰੀ ਹੈ ਔਰ ਸਾਡੇ ਅਮਨਦੀਪ ਸਿੰਘ ਜਿਹੜੇ ਕਿ ਫਾਈਨਾਂਸ ਸੈਕਟਰੀ ਹੈ, ਉਹ ਵੀ ਹੁਣੀ ਆ ਰਹੇ ਹੈ, ਇੱਥੇ ਮੌਜੂਦ ਹੈ। ਉਹ ਵੀ ਥੋੜ੍ਹਾ ਕੰਮ ਪੈ ਗਿਆ ਸੀ ਹੋਰ ਕਿੱਥੇ, ਇਸ ਕਰਕੇ ਉਹ ਵੀ ਆ ਰਹੇ ਹੋਣੇ ਦਸ ਪੰਦਰਾਂ ਮਿੰਟ 'ਚ। ਇਹਨਾਂ ਨੇ ਸਾਡਾ ਬਹੁਤ ਹੀ ਧੰਨਵਾਦ ਵੀ ਕਰਦਾ ਮੈਂ RAJPURA ਕੈਮਿਸਟ ਐਂਡ ਡਰੱਗਿਸਟ ਐਸੋਸੀਏਸ਼ਨ ਦਾ। ਇਹ ਹਰ ਸਾਲ ਮੀਟਿੰਗ ਕਰਦੇ ਹੈ, ਬਹੁਤ ਹੀ ਸਾਲਾਂ ਤੋਂ ਮੀਟਿੰਗ ਹੋ ਰਹੀ ਹੈ ਔਰ ਪੂਰਾ ਜਿਹੜਾ ਹੈਗਾ ਸਾਡੀ ਐਨੂਅਲ ਐਨੂਅਲ ਮੀਟਿੰਗ ਹਮੇਸ਼ਾ ਹੀ ਲਗਭਗ ਬਾਹਰ ਹੁੰਦੀ ਹੈ, out of station, out of ਮਤਲਬ ਸਿਟੀ ਹੁੰਦੀ ਹੈ। ਔਰ ਮੈਂ ਇਹਨਾਂ ਦੇ ਜਿਹੜੇ ਪ੍ਰਧਾਨ ਹੈ ਜਗਦੀਸ਼ ਕੁਮਾਰ ਚੌਧਰੀ ਜੀ ਨੂੰ ਔਰ ਇਹਨਾਂ ਦੇ ਜਨਰਲ ਸੈਕਟਰੀ ਸੰਜੀਵ ਬਦਵਾ ਜੀ ਨੂੰ ਔਰ ਇਹਨਾਂ ਦੇ ਜਿਹੜੇ ਚੇਅਰਮੈਨ ਹੈ ਜਿਹੜੇ ਆਪਣਾ ਭਗਵਾਨ ਜੋਲੀ ਜੀ ਹੈ ਔਰ ਇਹਨਾਂ ਦੇ ਪੈਟਰਨ ਹੈ ਜਿਹੜੇ ਲਾਜਪਤ ਰਾਏ ਚੱਪੂ ਜੀ ਹੈ, ਇਹਨਾਂ ਨੂੰ ਵੀ, ਔਰ ਇਹਨਾਂ ਦੇ ਨਾਲ ਜਿਹੜੇ ਸੈਣੀ ਸਾਹਿਬ ਹੈ ਸਾਡੇ ਪਚੱਤਰ ਸਿੰਘ ਜੀ, ਵਾਈਸ ਚੇਅਰਮੈਨ ਹੈ, ਉਹ ਵੀ ਇੱਥੇ ਮੌਜੂਦ ਹੈ। ਔਰ ਜਿਹੜੇ ਪੂਰੇ ਦੇ ਪੂਰੇ ਤਕਰੀਬਨ ਸੌ ਤੋਂ ਉੱਪਰ ਇੱਥੇ ਮੈਂਬਰ ਜਿਹੜੇ ਆਏ ਹੈ, ਇਹਨਾਂ ਨੇ ਮੀਟਿੰਗ ਜੁਆਇਨ ਕਰੀ ਹੈ। ਇਹ ਬਹੁਤ ਹੀ ਸ਼ਾਨਦਾਰ ਹੋਈ ਹੈ ਔਰ ਜਿਹੜੇ ਪੁਆਇੰਟ ਹੈ ਉਹ ਚਾਵਲਾ ਜੀ ਨੇ ਸਾਰੇ ਦੱਸੇ ਹੈ ਐਕਸਪਲੇਨ ਦੇ ਵਿੱਚ। ਬਾਕੀ ਤਾਂ ਇਹ ਦੱਸ ਚੁੱਕੇ ਹੈ, ਕਿਉਂਕਿ ਮੈਂ ਉਹ ਐਕਸਪਲੇਨ ਨਹੀਂ ਕਰੂੰਗਾ, ਕਿਉਂਕਿ ਜਦੋਂ ਇੱਕ ਸੀਨੀਅਰ, ਇੱਕ ਪ੍ਰੋਟੋਕੋਲ ਹੈ ਕਿ ਅਗਰ ਕੋਈ ਸੀਨੀਅਰ ਜਾਂ ਸਾਰੀ ਡਰਾਫਟਿੰਗ ਤੁਹਾਨੂੰ ਦੱਸ ਚੁੱਕਿਆ ਹੈ ਤਾਂ ਮੇਰਾ ਕਿਤੇ ਬਣਦਾ ਨਹੀਂ ਹੈ। ਤਾਂ ਮੈਂ ਇਸ ਕਰਕੇ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡੀ ਮੀਟਿੰਗ ਦੇ ਵਿੱਚ ਰਾਜਪੁਰੇ ਦੇ ਵਿੱਚ, ਰਾਜਪੁਰੇ ਦੇ ਐਸੋਸੀਏਸ਼ਨ ਦੇ ਵਿੱਚ ਜਿਹੜਾ ਹੈਗਾ ਸ਼ਿਰਕਤ ਕੀਤੀ ਹੈ ਔਰ ਇਹਨਾਂ ਨੂੰ ਬਲੇਸਿੰਗ ਦਿੱਤੀ ਹੈ ਔਰ ਇਹਨਾਂ ਨੇ ਜੋ ਸਾਡੇ ਨਾਲ ਵਾਅਦੇ ਕਰੇ ਹੈ ਉਹ ਸਾਡੇ ਵਾਅਦੇ ਪੂਰੇ ਕਰਨਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦੀ।